ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਲੋਕ ਹੋਲੀ ਖੇਡਦੇ ਨਜ਼ਰ ਆ ਰਹੇ ਨੇ, ਹੋਲੀ ਦੇ ਤਿਉਹਾਰ ਦੇ ਵਿੱਚ ਮਗਨ ਲੋਕ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਵੱਖ-ਵੱਖ ਰੰਗਾਂ ਦੇ ਵਿੱਚ ਰੰਗੇ ਲੋਕ ਨਜ਼ਰ ਆ ਰਹੇ ਨੇ। ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੋਲੀ ਆ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ, ਉੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਵੀ ਜਿਹੜੀ ਹੋਲੀ ਆ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ। ਤੁਹਾਨੂੰ ਦੱਸ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ, ਇਹ ਸੁਖਨਾ ਲੇਕ ਦੀਆਂ ਨੇ, ਜਿੱਥੇ ਅੱਜ ਹੋਲੀ ਮਨਾਉਣ ਦੇ ਲਈ ਭਾਰੀ ਜਿਹੜਾ ਇਕੱਠ ਹੋਇਆ। ਦੱਸ ਦਈਏ ਕਿ ਮੁੰਡੇ ਕੁੜੀਆਂ ਇੱਕ ਦੂਸਰੇ ਦੇ ਨਾਲ ਮੌਜ ਮਸਤੀ ਕਰਦੇ, ਇੱਕ ਦੂਜੇ ਨੂੰ ਰੰਗ ਲਾਉਂਦੇ ਨਜ਼ਰ ਆ ਰਹੇ ਨੇ। ਉੱਥੇ ਜਿਹੜਾ ਦੂਜੇ ਪਾਸੇ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਜਿਹੜਾ ਲੋਕ ਹੋਲੀ ਮਨਾਉਂਦੇ ਨਜ਼ਰ ਆ ਰਹੇ ਨੇ, ਪਰ ਜਿਹੜੇ ਕੁਝ ਸ਼ਰਾਰਤੀ ਕਹਿ ਦਈਏ ਕਿ ਅਨਸਰ ਨੇ, ਉਹਨਾਂ ਦੇ ਵੱਲੋਂ ਰੋਡ ਤੇ ਜਾ ਕੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਜਿਸ ਨੂੰ ਕੰਟਰੋਲ ਕਰਨ ਦੇ ਲਈ ਜਿਹੜਾ ਪੁਲਿਸ ਮਹਿਕਮਾ ਉਹ ਵੀ ਮੌਕੇ ਤੇ ਤਾਇਨਾਤ ਆ ਤੇ ਉਹਨਾਂ ਦੇ ਵੱਲੋਂ ਜਿਹੜੇ ਇਹੋ ਜਿਹੇ ਹੁੱਲੜਬਾਜ਼ ਨੇ ਉਹਨਾਂ ਦੇ ਜਿਹੜੇ ਮੌਕੇ ਤੇ ਚਲਾਨ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਜੇਕਰ ਹੁਣ ਤੁਸੀਂ ਵੀ ਚੰਡੀਗੜ੍ਹ ਮੋਹਾਲੀ ਦੇ ਵਿੱਚ ਹੋਲੀ ਖੇਡਣ ਆ ਰਹੇ ਹੋ ਤਾਂ ਜ਼ਰੂਰ ਧਿਆਨ ਨਾਲ ਖੇਡਿਓ, ਕਿਉਂਕਿ ਥਾਂ ਥਾਂ ਤੇ ਜਿਹੜੇ ਨਾਕੇ ਵੀ ਲੱਗੇ ਨੇ ਤੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਵੀ ਲੱਗਾ ਲੱਗ ਚੁੱਕੇ ਨੇ, ਸ਼ੁਰੂਆਤ ਹੋ ਚੁੱਕੀ ਆ ਉਹਨਾਂ ਦੀ ਵੀ, ਤਾਂ ਤੁਹਾਡੇ ਚਲਾਨ ਜਿਹੜੇ ਨੇ ਉਹ ਘਰੇ ਵੀ ਪਹੁੰਚ ਸਕਦੇ ਆ ਤੇ ਮੌਕੇ ਤੇ ਹੋ ਕੇ ਜਿਹੜਾ ਤੁਹਾਡੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਚਲਾਨ ਕੀਤੇ ਜਾ ਸਕਦੇ ਆ। ਖੁਸ਼ੀਆਂ ਮਨਾਓ, ਰੰਗ ਲਾਓ, ਪਰ ਦੂਜਿਆਂ ਦੀ ਜਿਹੜੀ ਸੇਫਟੀ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਬੀਤੀ ਰਾਤ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਵੀ ਇੱਕ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਜਿਹੜੀਆਂ ਤਿਉਹਾਰ ਦੀਆਂ ਖੁਸ਼ੀਆਂ ਸੀ ਉਹ ਗਮੀਆਂ ਦੇ ਵਿੱਚ ਜ਼ਰੂਰ ਬਦਲੀਆਂ। ਤਾਂ ਇਹ ਆਪਣੇ ਦਰਸ਼ਕਾਂ ਨੂੰ ਜ਼ਰੂਰ ਜਿਹੜੀ ਆ ਅਪੀਲ ਕਰਨੀ ਚਾਹਾਂਗੇ ਕਿ ਤਿਉਹਾਰ ਮਨਾਓ ਜ਼ਰੂਰ, ਪਰ ਸੀਮਤ ਰਹਿ ਕੇ, ਲਿਮਟ ਦੇ ਵਿੱਚ ਰਹਿ ਕੇ ਤਿਉਹਾਰ ਮਨਾਓ। ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਰੰਗਾਂ ਦੇ ਨਾਲ ਅੱਜ ਰੰਗਾਂ ਦਾ ਤਿਉਹਾਰ ਹੋਲੀ ਮਨਾਇਆ ਜਾ ਰਿਹਾ। ਰੋਕ ਲੋਕ ਜਿਹੜੇ ਰੰਗਾਂ ਨਾਲ ਇੱਕ ਦੂਸਰੇ ਨੂੰ ਜਿਹੜਾ ਪਿਆਰ ਮੁਹੱਬਤ ਵੰਡ ਰਹੇ ਨੇ। ਦੂਜੇ ਪਾਸੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜਾ ਹੋਲਾ ਮਹੱਲਾ ਪੂਰੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਕੱਠੇ ਹੋ ਕੇ ਜਿਹੜਾ ਰੰਗਾਂ ਦੇ ਨਾਲ ਹੋਲੀ ਖੇਡੀ ਜਾ ਰਹੀ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਚੰਡੀਗੜ੍ਹ ਮੋਹਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕਾਂ ਦੇ ਵੱਲੋਂ ਜਿਹੜਾ ਉਹ ਭਰਵੇਂ ਹੁੰਗਾਰੇ ਦੇ ਨਾਲ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਤਾਂ ਕੀ ਕੁਝ ਕਹਿਣਾ ਲੋਕਾਂ ਦਾ ਇਸ ਹੋਲੀ ਦੇ ਤਿਉਹਾਰ ਤੇ, ਆਓ ਸੁਣਦੇ ਹਾਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਕਿਹੜੇ ਪਿੰਡ ਤੋਂ ਆਏ ਹੋ ਜੀ?
ਬਾਈ ਜੀ ਬਰਨਾਲੇ ਜ਼ਿਲ੍ਹੇ ਤੋਂ ਆਏ ਆ, ਪੱਖੋ ਕੈਂਚੀਆਂ ਪਿੰਡ ਤੋਂ।
ਤੇ ਅੱਜ ਦਾ ਹੋਲੀ ਦਾ ਤਿਉਹਾਰ ਕਿਵੇਂ ਦਾ ਲੱਗ ਰਿਹਾ ਭਾਜੀ?
ਬਾਈ ਜੀ ਪੂਰਾ ਪੂਰਾ ਵਧੀਆ ਜੀ, ਬਾਕੀ ਅਸੀਂ ਤਾਂ ਇੱਥੇ ਇੰਜੋਏ ਕਰਨ ਆਏ ਆ ਬਾਈ। ਬਾਕੀ ਬਾਕੀ ਸਾਡੇ ਭਰਾ ਤਿੰਨ ਚਾਰ ਉਧਰ ਆ ਗਏ, ਤਿੰਨ ਭਰਾ ਖੜੇ ਸਾਡੇ ਨਾਲ। ਹੋਰ ਵਧੀਆ ਬਾਈ ਜੀ, ਬਸ ਇੰਜੋਏ ਕਰ ਰਹੇ ਆ, ਸ਼ਾਮ ਨੂੰ ਚਲੇ ਜਾਵਾਂਗੇ ਪਿੰਡ। ਹੈਪੀ ਹੋਲੀ ਬਾਈ ਜੀ ਸਾਰਿਆਂ ਨੂੰ।
ਹੈਪੀ ਹੋਲੀ ਵੀਰੇ, ਹੈਪੀ ਹੋਲੀ, ਹੈਪੀ ਹੋਲੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਅੱਜ ਤੁਸੀਂ ਹੋਲੀ ਦਾ ਤਿਉਹਾਰ ਕਿਵੇਂ ਇੰਜੋਏ ਕਰ ਰਹੇ ਹੋ ਜੀ?
होली का त्यौहार वैसे तो हर त्यौहार को घर ही जाता हूँ मैं, बट इस त्यौहार कुछ नहीं जा पाया, तो अब पिछले दस बारह साल से चंडीगढ़ में रह रहा हूँ। इस बार चंडीगढ़ की होली देखने का मौका मिला, तो मेरे जैसे और भी कई भाई मेरे रहते हैं यहाँ पे, दोस्त मेरे, तो उनके साथ मिलके आ- इस बार होली मनाने का मौका मिला। इस बार पहली बार लेक पे आया पिछले दस बारह साल में, बहुत अच्छा एक्सपीरियंस है। तो एडमिनिस्ट्रेशन का भी thanks है कि उन्होंने अलाउ करा यहाँ पे सबको सेलिब्रेशन करने के लिए। जो घर नहीं जा पाते तो वो अपने दोस्तों के साथ मिलके अपना सेलिब्रेट कर रहे हैं। हम भी आए हैं सेलिब्रेट करने, बहुत अच्छा लग रहा है। Thank you.
Thank you ਜੀ, ਹੈਪੀ ਹੋਲੀ।